ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਕੀ ਤੁਸੀਂ ਹੁਣੇ ਕੈਨੇਡਾ ਸਰਕਾਰ ਦੀਆਂ ਨੌਕਰੀਆਂ ਨਾਲ ਨਵੇਂ ਸਾਲ ਦੀ ਸ਼ੁਰੂਆਤ ਕਰਨ ਲਈ ਤਿਆਰ ਹੋ? ਪਾਰਕਸ ਕੈਨੇਡਾ ਅਤੇ ਕੈਨੇਡਾ ਦੀ ਸੁਰੱਖਿਆ ਅਤੇ ਪੇਸ਼ਕਾਰੀ ਲਈ ਜ਼ਿੰਮੇਵਾਰੀ ਹੋਰ ਸਰਕਾਰੀ ਏਜੰਸੀਆਂ ਦੇਸ਼ ਭਰ ਵਿੱਚ 10 ਸ਼ਾਨਦਾਰ ਅਹੁਦਿਆਂ ਲਈ ਭਰਤੀਆਂ ਕਰ ਰਹੀਆਂ ਨੇ। ਇਹ ਭੂਮਿਕਾ ਵੱਖ-ਵੱਖ ਵਿਭਾਗਾਂ ਵਿੱਚ ਫੈਲਦੀਆਂ ਨੇ, ਪ੍ਰਤੀਯੋਗੀ ਤਨਖਾਹਾਂ ਦੀ ਪੇਸ਼ਕਸ਼ ਕਰਦੀਆਂ ਨੇ ਅਤੇ ਕੈਨੇਡਾ ਦੇ ਪ੍ਰਸਿੱਧ ਸਥਾਨਾਂ ਨੂੰ ਸੁਰੱਖਿਅਤ ਰੱਖਣ ਵਿੱਚ ਯੋਗਦਾਨ ਪਾਉਣ ਦਾ ਮੌਕਾ ਦਿੰਦੀਆਂ ਨੇ। ਭਾਵੇਂ ਤੁਸੀਂ ਇੱਕ ਤਜਰਬੇਕਾਰ ਪੇਸ਼ੇਵਰ ਹੋ ਜਾਂ ਫਿਰ ਵਿਦਿਆਰਥੀ ਜੋ ਕੀਮਤੀ ਅਨੁਭਵ ਹਾਸਲ ਕਰਨਾ ਚਾਹੁੰਦੇ ਹੋ, ਇੱਥੇ ਹਰ ਕਿਸੇ ਲਈ ਕੁਝ ਨਾ ਕੁਝ ਹੈ। ਸਾਡੀ ਟੀਮ ਨੇ ਕੈਨੇਡਾ ਸਰਕਾਰ ਦੀਆਂ ਨੌਕਰੀਆਂ ਨੂੰ ਚੁਣਿਆ, ਖਾਸ ਤੌਰ ਤੇ ਪਾਰਕਸ ਕੈਨੇਡਾ ਤੋਂ ਨੌਜਵਾਨਾਂ ਲਈ ਖੋਜਾਂ ਅਤੇ ਕੰਮ ਕਰਨ ਦੀਆਂ ਦਿਲਚਸਪ ਨੌਕਰੀਆਂ। ਜਨਵਰੀ 2025 ਦੀ ਸਮਾਪਤੀ ਮਿਤੀ ਦੇ ਨਾਲ ਹੁਣ ਪਾਰਕਸ ਕੈਨੇਡਾ ਵਿੱਚ ਉਪਲਬਧ ਖਾਲੀ ਅਸਾਮੀਆਂ ਦਾ ਇੱਕ ਵਿਭਾਜਨ ਹੈ, ਜਿਸ ਨੂੰ ਤੁਸੀਂ ਗੁਆਉਣਾ ਪਸੰਦ ਬਿਲਕੁਲ ਵੀ ਨਹੀਂ ਕਰੋਗੇ। ਇਸ ਸਾਰਣੀ ਦੇ ਵਿੱਚ ਜਿੱਥੇ ਸੰਚਾਰ ਸਹਾਇਕ, social media outreach, visitor service attendant, ਕਈ ਪ੍ਰਸ਼ਾਸਨੀ ਅਹੁਦੇ, ਮਨੁੱਖੀ ਵਸੀਲੇ ਪ੍ਰਬੰਧਕ ਸਹਾਇਕ, ਵਿਜ਼ਟਰ ਸੁਵਿਧਾ attendant, visitor service attendant, visitor service attendant, visitor ਸੁਵਿਧਾ ਅਟੈਂਡੈਂਟ, ਕਲੀਨਰ, ਵਿਜ਼ਟਰ ਸੇਵਾਵਾਂ ਅਟੈਂਡੈਂਟ, ਵਿਦਿਆਰਥੀ ਫੀਲਡ ਟੈਕਨੀਸ਼ੀਅਨ, ਮੇਨਟੇਨੈਂਸ ਵਰਕਰ 1, 2 ਅਤੇ ਮੇਨਟੇਨੈਂਸ ਵਰਕਰ 3, ਵਿਦਿਆਰਥੀ ਰੁਜ਼ਗਾਰ ਮੌਕੇ, ਸੰਚਾਰ ਸਹਾਇਕ, ਸੋਸ਼ਲ ਮੀਡੀਆ ਅਤੇ ਆਊਟਰੀਚ। ਕੈਨੇਡਾ ਦੀ ਵਿਰਾਸਤ ਦੀਆਂ ਕਹਾਣੀਆਂ ਸਾਂਝੀਆਂ ਕਰਨ ਦੇ ਚਾਹਵਾਨ ਰਚਨਾਤਮਕ ਵਿਅਕਤੀਆਂ ਦੇ ਲਈ ਇਹ ਭੂਮਿਕਾ ਸੰਪੂਰਨ ਹੈ। ਤੁਸੀਂ ਦੱਖਣੀ ਪੱਛਮੀ ਓਂਟਾਰੀਓ ਦੇ ਰਾਸ਼ਟਰੀ ਇਤਿਹਾਸਕ ਸਥਾਨਾਂ ਅਤੇ ਪਾਰਕਾਂ ਨੂੰ ਉਤਸ਼ਾਹਤ ਕਰਨ ਵਿੱਚ ਸਹਾਇਤਾ ਕਰੋਗੇ, ਜਿਸ ਵਿੱਚ ਫੋਰਟ ਜਾਰਜ, HMCS ਹੈਡਾ ਅਤੇ ਪੁਆਇੰਟ ਪੈਲੀ ਨੈਸ਼ਨਲ ਪਾਰਕ ਸ਼ਾਮਲ ਨੇ। ਸਮਾਪਤੀ 31 ਜਨਵਰੀ 2025, ਸਥਾਨ hybrid Hamilton, Niagara on the Lake। ਤੇ ਤਨਖਾਹ ਦੀ ਗੱਲ ਕਰੀ ਜਾਵੇ ਤਾਂ 18,000 18 ਡਾਲਰ 42 ਸੈਂਟ ਪ੍ਰਤੀ ਘੰਟਾ ਦੇ ਨਾਲ ਤੁਹਾਨੂੰ ਪੇ ਕੀਤੇ ਜਾਣਗੇ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਦੀ ਸਾਈਟ ਤੇ ਵੀ ਜਾ ਕੇ ਗੱਲਬਾਤ ਕਰ ਸਕਦੇ ਹੋ। Visitor service attendant, Coastal BC Field Union ਵਿੱਚ ਸ਼ਾਮਲ ਹੋ। ਕੈਨੇਡਾ ਦੇ ਸਭ ਤੋਂ ਸ਼ਾਨਦਾਰ ਰਾਸ਼ਟਰੀ ਪਾਰਕਾਂ ਵਿੱਚ ਇੱਕ ਦੀ ਪੜਚੋਲ ਕਰਨ ਵਿੱਚ ਸੈਲਾਨੀਆਂ ਦੀ ਮਦਦ ਕਰੋ। ਤੁਹਾਡੇ ਕਰਤੱਵਾਂ ਤੇ ਗ੍ਰਾਹਕ ਸੇਵਾ, ਸੁਰੱਖਿਆ, ਬਰੀਫਿੰਗ, ਪਾਰਕ ਦੇ ਆਕਰਸ਼ਣਾਂ ਬਾਰੇ ਜਾਣਕਾਰੀ ਪ੍ਰਦਾਨ ਕਰਨਾ ਸ਼ਾਮਲ ਹੋਵੇਗਾ। ਸਮਾਪਤੀ ਮਿਤੀ 9 ਜਨਵਰੀ 2025, ਸਥਾਨ Pacific Rim National Park Reserve, Bamfield, Tofino, ਯੂਕਲੇਟ ਅਤੇ ਹੋਰ, ਵੈਨਕੂਵਰ ਦੇ ਟਾਪੂ ਸਥਾਨ, BC ਦੇ ਵਿੱਚ। ਤਨਖਾਹ $27.47 ਤੋਂ $29.85 ਤੱਕ ਤੁਹਾਨੂੰ ਪੇ ਕੀਤੇ ਜਾਣਗੇ। ਤੇ ਇਹਦੇ ਨਾਲ ਹੀ ਅਗਲੀ ਜਾਣਕਾਰੀ, ਕਈ ਪ੍ਰਸ਼ਾਸਨਿਕ ਨੌਕਰੀਆਂ ਵੀ ਜਿਸ ਵਿੱਚ ਸੰਗਠਿਤ, ਵਿਸਤ੍ਰਿਤ ਮੁਖੀ ਜਾਂ ਕੁਝ ਸਮੇਂ ਦੇ ਸਭ ਤੋਂ ਪਿਆਰੇ ਸਥਾਨਾਂ ਵਿੱਚ ਸ਼ਾਮਲ ਕੀਤਾ। ਜੈਸ ਨੈਸ਼ਨਲ ਲੋਕ ਪ੍ਰਬੰਧਨ ਦਾ ਪ੍ਰਬੰਧਨ ਹੋ ਸਕਦਾ ਅਤੇ ਆਗਿਆ ਦੇਣ ਪ੍ਰਮਾਣੀ ਸੂਚੀ 5 ਜਨਵਰੀ 2025 ਤੋਂ। ਸਥਾਨ ਜੈਸਪਰ ਨੈਸ਼ਨਲ, ਅਲਬਰਟਾ, ਜਿਸ ਵਿੱਚ ਤਨਖਾਹ ਦੀ ਗੱਲ ਕੀਤੀ ਜਾਵੇ ਤਾਂ 57,397 ਤੋਂ 69,317। ਤੇ ਭਾਰੀ ਵਸੀਲੇ ਪ੍ਰਬੰਧਕੀ ਸਿਸਟਮ ਦੇ ਵਿੱਚ ਖਾਸ ਕਰਕੇ ਪਾਸਕਰ ਕੈਨੇਡਾ ਦੇ ਮੇਨਲੈਂਡ ਨੋਵਾ ਸਕੋਸ਼ੀਆ ਫੀਲਡ ਯੂਨਿਟ ਲਈ ਇੱਕ ਮਨੁੱਖੀ ਸਰੋਤ ਕਾਰਜਾਂ ਦਾ ਪ੍ਰਬੰਧਨ ਕਰਦਾ ਹੈ, ਜਿਸ ਵਿੱਚ ਖਾਸ ਕਰਕੇ ਭੂਮਿਕਾ ਮਜ਼ਬੂਤ ਸੰਗਠਨਾਤਮਕ ਅਤੇ ਅੰਤਰ ਵਿਅਕਤੀਗਤ ਹੁਨਰ ਵਾਲੇ ਲੋਕਾਂ ਲਈ ਆਦਰਸ਼ ਹੈ। ਸਮਾਪਤੀ 16 ਜਨਵਰੀ 2025। ਸਥਾਨ ਹੈਲੀਫੈਕਸ ਅਤੇ ਮੈਟਲੈਂਡ ਬ੍ਰਿਜ, ਨੋਵਾ ਸਕੋਸ਼ੀਆ। ਤਨਖਾਹ 61,980 ਤੋਂ 69,317। ਵਿਜ਼ਟਰ ਸੁਵਿਧਾ ਅਟੈਂਡੈਂਟ, ਵਿਜ਼ਟਰ ਸਰਵਿਸ ਅਟੈਂਡੈਂਟ। ਸੈਲਾਨੀਆਂ ਨਾਲ ਜੁੜੇ ਇਹ ਯਕੀਨੀ ਬਣਾਓ ਕਿ ਸੁਵਿਧਾ ਸੈਲਾਨੀਆਂ ਅਤੇ ਕੁਦਰਤ ਪ੍ਰੇਮੀਆਂ ਲਈ ਉੱਚ ਪੱਧਰੀ ਸਥਿਤੀ ਵਿੱਚ ਰਹਿਣਾ। ਸਮਾਪਤੀ ਮਿਤੀ 8 ਜਨਵਰੀ 2025। ਸਥਾਨ ਜੈਸਪਰ ਨੈਸ਼ਨਲ ਪਾਰਕ, ਅਲਬਰਟਾ। ਤਨਖਾਹ $22.33 ਤੋਂ $29.85 ਪ੍ਰਤੀ ਘੰਟਾ। ਵਿਜ਼ਟਰ ਸਰਵਿਸ ਅਟੈਂਡੈਂਟ। ਪਾਰਕ ਸੈਲਾਨੀਆਂ ਤੇ ਉੱਚ ਪੱਧਰੀ ਸੇਵਾ ਪ੍ਰਦਾਨ ਕਰਦੇ ਹੋਏ ਬ੍ਰਿਟਿਸ਼ ਕੋਲੰਬੀਆ ਦੀ ਖਾੜੀ ਟਾਪੂਆਂ ਦੀ ਸੁੰਦਰਤਾ ਦੀ ਪੜਚੋਲ ਕਰੋ। ਸਮਾਪਤੀ ਮਿਤੀ 5 ਜਨਵਰੀ 2025। ਸਥਾਨ ਖਾੜੀ ਟਾਪੂ ਨੈਸ਼ਨਲ ਪਾਰਕ ਰਿਜ਼ਰਵ, ਉੱਤਰੀ ਪੇਡ ਆਈਲੈਂਡ, ਸੈਟੂਨਾ ਆਈਲੈਂਡ ਅਤੇ ਸਿਡਨੀ, BC। ਤਨਖਾਹ $27.47 ਤੋਂ $29.85। ਵਿਜ਼ਟਰ ਸਰਵਿਸ ਅਟੈਂਡੈਂਟ, ਕਲੀਨਰ ਅਤੇ visitor service attendant. Parks Canada ਦੇ ਵਿਜ਼ਟਰ ਅਨੁਭਵ ਨੂੰ ਸਾਫ਼ ਸਫਾਈ ਬਣਾਈ ਰੱਖਣ ਅਤੇ ਇਹਨਾਂ ਸ਼ਾਨਦਾਰ ਮੰਜ਼ਿਲਾਂ ਵਿੱਚ ਪੁੱਛ ਗਿੱਛ ਦੀ ਸਹਾਇਤਾ ਕਰਕੇ ਸਮਰਥਨ ਕਰੋ। ਸਮਾਪਤੀ 6 ਜਨਵਰੀ 2025। ਸਥਾਨ ਲੇਕ ਲੂਇਸ, ਯਾਹੋ ਅਤੇ ਕੂਟੇਨੇ ਫੀਲਡ ਯੂਨਿਟ, ਫੀਲਡ ਰੇਡੀਅਮ ਅਤੇ ਹੋਰ, ਸਪ੍ਰਿੰਗਸ ਜਾਂ ਲੇਕ ਲੂਇਸ। ਵਧੇਰੇ ਜਾਣਕਾਰੀ ਲਈ ਤੁਸੀਂ ਇਹਨਾਂ ਨਾਲ ਵੀ ਸੰਪਰਕ ਕਰ ਸਕਦੇ ਹੋ। ਵਿਦਿਆਰਥੀ ਫੀਲਡ ਟੈਕਨੀਸ਼ੀਅਨ। ਸੰਭਾਲ ਤੇ ਜਨੂੰਨ ਵਾਲੇ ਵਿਦਿਆਰਥੀ ਕੈਨੇਡਾ ਦੇ ਪਹਿਲੇ ਰਾਸ਼ਟਰੀ ਪਾਰਕ ਵਿੱਚ ਜੰਗਲੀ ਜੀਵ ਅਤੇ ਵਾਤਾਵਰਣ ਦੀ ਨਿਗਰਾਨੀ ਕਰਨ ਦਾ ਤਜਰਬਾ ਹਾਸਲ ਕਰਦੇ ਨੇ।
ਸਮਾਪਤੀ ਮਿਤੀ 8 ਜਨਵਰੀ 2025। ਸਥਾਨ ਬੈਨਫ ਨੈਸ਼ਨਲ ਪਾਰਕ, ਅਲਬਰਟਾ। ਤਨਖਾਹ $22.56 ਤੋਂ $27.68 ਪ੍ਰਤੀ ਡਾਲਰ। ਜਾਣਕਾਰੀ ਲਈ ਹੋਰ ਇਹਨਾਂ ਦੀ ਸਾਈਟਾਂ ਦੇ ਉੱਪਰ ਵੀ ਜਾ ਕੇ ਤੁਸੀਂ ਜਾਣਕਾਰੀਆਂ ਪ੍ਰਾਪਤ ਕਰ ਸਕਦੇ ਹੋ ਤੇ ਵੱਖੋ ਵੱਖਰੇ ਖਿੱਤਿਆਂ ਵਿੱਚ ਜਿੱਥੇ ਵੱਖੋ ਵੱਖਰੀ ਨੌਕਰੀਆਂ ਜਿਹੜੀਆਂ ਕਿ ਤੁਹਾਡੇ ਲਈ ਕੱਢੀਆਂ ਗਈਆਂ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।